ਪੰਜਾਬ ਦੇ ਨਵੇਂ ਵਿਦਿਆਰਥੀ ਕਿਉਂ ਨਹੀਂ ਜਾਣਾ ਚਾਹੁੰਦੇ ਕਨੈਡਾ? ਕੀ ਕਹਿ ਰਹੇ ਨੇ ਬੱਚੇ, ਆਓ ਸੁਣਦੇ ਹਾਂ। POSU-NAMA ਚੈਨਲ ਇਸ ਸਮੇਂ ਤੁਸੀਂ ਵੇਖ ਰਹੇ ਹੋ। ਜਿਹੜੇ ਤਾਂ ਬੱਚੇ ਪੰਜਾਬ ਤੋਂ ਪੜ੍ਹਾਈ ਵਾਸਤੇ ਕੈਨੇਡਾ ਚਲੇ ਗਏ, ਉਹ ਤਾਂ ਕਿਸੇ ਨਾ ਕਿਸੇ ਤਰ੍ਹਾਂ ਸਟਰਗਲ ਦੀ ਦੁਨੀਆ ਦੇ ਵਿੱਚ ਕਾਮਯਾਬ ਹੋ ਕੇ ਆਉਣਗੇ। ਪਰ ਨਵੇਂ ਬੱਚੇ ਜਿਹੜੇ ਨੇ, ਉਹ ਪੁਰਾਣੇ ਗਏ ਬੱਚਿਆਂ ਦੀ ਜਦੋਂ ਸੰਘਰਸ਼ ਦੀ ਦਾਸਤਾਂ ਸੁਣਦੇ ਨੇ, ਹਾਲਾਤਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਨੇ, ਤੇ ਹੁਣ ਉਹਨਾਂ ਵਿੱਚ ਹਿੰਮਤ ਨਹੀਂ ਪੈ ਰਹੀ, ਨਾ ਬੱਚਿਆਂ ਦੇ ਵਿੱਚ ਤੇ ਨਾ ਉਹਨਾਂ ਦੇ ਪੇਰੈਂਟਸ ਦੇ ਵਿੱਚ, ਕਿ ਅਸੀਂ ਕੈਨੇਡਾ ਬੱਚਿਆਂ ਨੂੰ ਭੇਜੀਏ। ਜਿਹੜੇ ਪਹਿਲਾਂ ਗਏ ਨੇ ਉਹ ਮੁਬਾਰਕਬਾਦ ਦੇ ਪਾਤਰ ਨੇ। ਉਹ ਉੱਥੇ ਦੀ ਭਾਸ਼ਾ ਬਾਰੇ ਜਾਣ ਗਏ ਨੇ, ਉੱਥੇ ਦੇ ਕਲਚਰ ਬਾਰੇ ਜਾਣ ਗਏ ਨੇ, ਉਹਨਾਂ ਨੇ ਕਿਸ ਤਰ੍ਹਾਂ ਕੰਮ ਦੀ ਤਲਾਸ਼ ਕਰਨੀ ਹੈ ਉਸ ਦੇ ਬਾਰੇ ਜਾਣ ਗਏ ਨੇ। ਪਰ ਨਵੇਂ ਬੱਚਿਆਂ ਲਈ ਬਹੁਤ ਮੁਸ਼ਕਲ ਹੈ। ਦੱਸਦੇ ਆ ਕਿ ਮਤਲਬ ਕਿੰਨੇ ਕਿੰਨੇ ਘੰਟੇ ਸਾਨੂੰ ਉੱਥੇ ਕੰਮ ਕਰਨਾ ਪੈਂਦਾ ਹੈ। ਜਿਨ੍ਹਾਂ ਨੂੰ ਅਜੇ ਉੱਥੇ ਕੰਮ ਦਾ ਮਤਲਬ ਉਹ ਨਹੀਂ ਮਿਲਿਆ, ਤਜਰਬਾ ਨਹੀਂ ਹੈ, ਉਹਨਾਂ ਲਈ ਤਾਂ ਪੁੱਛੋ ਨਾ ਕਿੰਨਾ ਸਟਰਗਲ ਹੈ। ਜਿਹੜੇ ਲੋਕ ਉੱਥੇ ਦਾ ਭੇਦ ਪਾ ਚੁੱਕੇ ਨੇ, ਉਹਨਾਂ ਲਈ ਹੁਣ ਕੋਈ ਮੁਸ਼ਕਲ ਨਹੀਂ ਹੈ। ਦੇਖੋ, ਇਮਾਨਦਾਰ ਜਿਹੜੇ ਕੰਟਰੀ ਹੁੰਦੇ ਨੇ, ਉਹ ਇਮਾਨਦਾਰੀ ਨਾਲ ਕੰਮ ਕਰ ਰਹੇ ਬੱਚਿਆਂ ਨੂੰ ਪਹਿਚਾਣ ਜਾਂਦੇ ਨੇ ਕਿ ਇਹ ਪੰਕਚੁਅਲ ਹੈ ਜਾਂ ਨਹੀਂ ਹੈ, ਇਹ ਕੰਮ ਚੋਰ ਹੈ ਜਾਂ ਕੀ ਚੋਰ ਹੈ, ਉਹ ਸਭ ਜਾਣਦੇ ਨੇ। ਇਸ ਕਰਕੇ ਉੱਥੇ ਇਮਾਨਦਾਰੀ ਦੇ ਨਾਲ ਕੰਮ ਕਰਨ ਵਾਲਿਆਂ ਦੀ ਜਿਹੜੀ ਹੈ ਉਹ ਬੜੀ ਰਿਸਪੈਕਟ ਹੈ, ਬੜੀ ਇੱਜ਼ਤ ਹੈ। ਹੁਣ ਇੱਥੇ ਪੰਜਾਬ ਦੇ ਵਿੱਚ ਕੀ ਹੈ, ਸਾਡੇ ਭਾਰਤ ਦੀ ਲਾ ਲਓ, ਕੰਮ ਚੋਰ ਹੈ, ਬਹੁਤ ਕੰਮ ਚੋਰ ਹੈ ਲੋਕ, ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਸੋ ਇੱਥੇ ਚੱਲ ਜਾਂਦਾ ਹੈ, ਪਰ ਉੱਥੇ ਅਜਿਹੀ ਮਤਲਬ ਕਾਰਵਾਈ ਜਿਹੜੀ ਹੈ, ਕਹਿ ਸਕਦੇ ਹਾਂ ਕਿ ਪੰਕਚੁਅਲਿਟੀ ਨਾ ਹੋਣ ਦੀ, ਉੱਥੇ ਨਹੀਂ ਚੱਲਦੀ। ਉੱਥੇ ਤਾਂ ਪਲ ਪਲ ਦਾ ਜਿਹੜਾ ਸੈਕਿੰਡ ਵੀ ਹੈ ਉਹ ਵੀ ਬਹੁਤ ਕੀਮਤੀ ਹੈ। ਸਾਡੇ ਇੱਥੇ ਇੰਤਜ਼ਾਰ ਕਰਨ ਲੱਗ ਪਓ ਤਾਂ 2-2 ਘੰਟੇ ਉੱਦਾਂ ਹੀ ਖੜਾ ਹੀ ਰਹਿਣਾ ਪੈਂਦਾ। ਇੱਥੇ ਦਾ ਤੇ ਉੱਥੇ ਦਾ ਕਲਚਰ ਬਿਲਕੁਲ ਬਰਾਬਰਤਾ ਦਾ ਨਹੀਂ ਹੈ। ਹੁਣ ਨਵੇਂ ਬੱਚੇ ਜੇ ਹੈ, ਜੇ ਉਹਨਾਂ ਨੂੰ ਪੁੱਛਦੇ ਆ ਤੇ ਮਤਲਬ ਤੁਸੀਂ ਪਲੱਸ 2 ਕਰ ਲਈ, ਆਈਲੈਟਸ ਕਰ ਲਓ। ਹੁਣ ਆਈਲੈਟਸ ਸੈਂਟਰਾਂ ਦੇ ਵਿੱਚ ਵੀ ਉਹ ਰੌਣਕ ਪਹਿਲੇ ਵਾਲੀ ਨਹੀਂ ਰਹੀ ਜੋ ਪਹਿਲਾਂ ਰੌਣਕ ਸੀਗੀ ਆਈਲੈਟਸ ਸੈਂਟਰਾਂ ਦੇ। 10ਵੀਂ ਕਰ ਲਈ ਤਾਂ ਹੋ ਗਿਆ, 12ਵੀਂ ਕਰ ਲਈ ਤਾਂ ਕਰ ਲਿਆ। ਮਤਲਬ ਇਹ ਸਾਰਾ ਹੀ ਕੁਝ ਜਿਹੜੀ ਰੌਣਕ ਹੈ ਉਹ ਹੌਲੀ ਹੌਲੀ ਹੁਣ ਖਤਮ ਹੋ ਰਹੀ ਹੈ। ਨਵੇਂ ਬੱਚੇ ਜਿਹੜੇ ਹੈ ਉਹ ਪੰਜਾਬ ਤੋਂ ਖਾਸ ਕਰਕੇ ਕੈਨੇਡਾ ਵਿੱਚ ਨਹੀਂ ਜਾਣਾ ਚਾਹੁੰਦੇ। ਉੱਥੇ ਦੀ ਜਿਹੜੀ ਸਟਰਗਲ ਭਰੀ ਲਾਈਫ ਹੈ, ਕੰਮ ਕਰਨ ਦਾ ਸਟਾਈਲ ਹੈ, ਔਰ ਜ਼ਿਆਦਾ ਕਰਕੇ ਮੈਂ ਕਈ ਵਾਰੀ ਦੱਸਿਆ ਕਿ ਉੱਥੇ ਪਾਕਿਸਤਾਨ ਦੇ ਲੋਕ ਔਰ ਪੰਜਾਬੀ ਲੋਕ ਮਤਲਬ ਕੰਮ ਕਰਵਾਉਣ ਤੋਂ ਬਾਅਦ ਵੀ ਉਹਨਾਂ ਨੂੰ ਪੂਰੇ ਪੈਸੇ ਨਹੀਂ ਦਿੰਦੇ। ਜੇ ਕੋਈ ਉਹ ਸਰਟੀਫਿਕੇਟ ਐਕਸਪੀਰੀਅੰਸ ਦਾ ਮੰਗਦੇ, ਉਹ ਨਹੀਂ ਦੇਣ ਨੂੰ ਤਿਆਰ। ਮਤਲਬ ਪੰਜਾਬੀ ਜਿਹੜੇ ਨੇ, ਇੱਕ ਉਹ ਪੰਜਾਬੀ, ਇੱਕ ਦੂਜੇ ਪਾਕਿਸਤਾਨੀ, ਇਹ ਦੋਨਾਂ ਦੇ ਉੱਪਰ ਕਾਫੀ ਜ਼ਿਆਦਾ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਉਹ ਚੱਲ ਰਹੀਆਂ ਨੇ ਕਿ ਜੇ ਪੰਜਾਬੀ ਪੰਜਾਬੀ ਦੀ ਮਦਦ ਨਹੀਂ ਕਰੇਗਾ ਤਾਂ ਦੱਸੋ ਹੋਰ ਕੌਣ ਕਰੇਗਾ। ਲੇਕਿਨ ਉੱਥੇ ਬਿਲਕੁਲ ਉਲਟ ਹੈ, ਪੰਜਾਬੀ ਪੰਜਾਬੀ ਦਾ ਹੀ ਸ਼ੋਸ਼ਣ ਕਰਦੇ ਨੇ। ਬਹੁਤ ਸਾਰੀਆਂ ਜਾਣ ਪਹਿਚਾਣ ਦੇ ਵਿੱਚੋਂ ਸਾਡੇ ਗਏ ਹੈ, ਉਹ ਕਹਿੰਦੇ ਕਿ ਨਾ ਤਾਂ ਪੰਜਾਬੀ ਪੂਰੀ ਮਿਹਨਤ ਦਿੰਦੇ ਨੇ, ਨਾ ਪਾਕਿਸਤਾਨ ਦੇ ਪੰਜਾਬੀ ਪੂਰੀ ਮਿਹਨਤ ਦਿੰਦੇ ਨੇ, ਦੋਨੇ ਬੇਈਮਾਨ ਨੇ। ਹੁਣ ਤੁਸੀਂ ਦੱਸੋ, ਜੇ ਪੰਜਾਬ ਕੋਈ ਬੰਦਾ ਇੱਧਰੋਂ ਜਾਂਦਾ ਹੈ, ਉਹ ਨਵਾਂ ਜਾਂਦਾ ਹੈ, ਉਹਨੂੰ ਜਾ ਕੇ ਮਦਦ ਕਰੋ, ਉਹ ਤੁਹਾਨੂੰ ਯਾਦ ਰੱਖੇਗਾ। ਲੇਕਿਨ ਬਹੁਤ ਸਾਰੇ ਅਜਿਹੇ ਪੰਜਾਬੀ ਵੀ ਨੇ ਜਿਹੜੇ ਸੱਚਮੁੱਚ ਮਦਦ ਕਰਨਾ ਚਾਹੁੰਦੇ ਨੇ, ਪਰ ਉਹਨਾਂ ਦੇ ਪੱਲੇ ਕੁਝ ਨਹੀਂ ਹੈ। ਕਰਨਾ ਤਾਂ ਚਾਹੁੰਦੇ ਨੇ, ਜੇ ਉਹ ਕੰਮ ਕਰਵਾਉਂਦੇ ਨੇ ਤਾਂ ਉਹਨਾਂ ਦਾ ਪੂਰਾ ਮਿਹਨਤਾਨਾ ਵੀ ਦਿੰਦੇ ਨੇ। ਜ਼ਿਆਦਾ ਕਰਕੇ ਪੰਜਾਬੀ ਜਿਹੜੇ ਨੇ ਉੱਥੇ ਬੇਈਮਾਨ ਨੇ। ਉੱਥੇ ਮਤਲਬ ਪਾਕਿਸਤਾਨ ਦੇ ਕੋਲ ਕਿਸੇ ਸਿਕਿਉਰਿਟੀ ਗਾਰਡ ਦੀ ਜੇ ਸਰਵਿਸ ਕਰ ਰਹੇ ਆ, 15-20 ਦਿਨ ਹੋ ਗਏ ਕੋਈ ਪੈਸਾ ਨਹੀਂ ਦਿੱਤਾ, ਚੱਕ ਕੇ 4-5 ਦਿਨ ਦੀ ਤਨਖਾਹ ਦੇ ਦੇਣਗੇ, ਬਾਕੀ ਨੱਪ ਲੈਣਗੇ। ਬੱਚੇ ਕੀ ਬੋਲਣ ਉੱਥੇ? ਬੱਚੇ ਕੁਝ ਵੀ ਨਹੀਂ ਬੋਲ ਸਕਦੇ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਫਿਰ ਉੱਥੇ ਤੁਸੀਂ ਦੇਖੋ, ਰਹਿਣ ਵਾਸਤੇ ਮਕਾਨ ਬਹੁਤ ਜ਼ਰੂਰੀ ਹੈ। ਮਕਾਨ ਤੁਹਾਨੂੰ ਮਿਲੇਗਾ ਔਰ ਉਹਦਾ ਕਿਰਾਇਆ ਵੀ ਹੋਏਗਾ, ਸਾਰਾ ਕੁਝ ਹੋਏਗਾ। ਉਹ ਕਿਰਾਇਆ ਵੀ ਤੁਸੀਂ ਪੂਰਾ ਕਰਨਾ, ਆਪਣੀ ਰੋਟੀ ਪਾਣੀ ਦਾ ਖਰਚਾ ਵੀ ਕੱਢਣਾ, ਇਹ ਸਾਰਾ ਹੀ ਕੁਝ ਜਿਹੜਾ ਤੁਹਾਨੂੰ ਆਪ ਕਰਨਾ ਪੈਣਾ ਹੈ। ਮਾਂ-ਬਾਪ ਕਿੰਨਾ ਕੁ ਪਿੱਛੋਂ ਭੇਜ ਸਕਦੇ ਨੇ, ਦੱਸੋ ਪਹਿਲਾਂ? ਸੋ ਇਸ ਕਰਕੇ ਇਹ ਜ਼ਿੰਮੇਵਾਰੀਆਂ ਜਿਹੜੀਆਂ ਉਹ ਬੱਚਿਆਂ ਨੂੰ ਨਿਭਾਉਣ ਲੱਗਿਆਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਹੁਣ ਜਿਹੜੇ ਬੱਚੇ ਇੱਧਰ ਕੰਮਕਾਰ ਕਰਦੇ ਨੇ, ਉਹਨਾਂ ਨੂੰ ਪਤਾ ਵੀ ਇਸ ਤਰ੍ਹਾਂ ਕੰਮ ਕਰੀਦਾ, ਇਸ ਤਰ੍ਹਾਂ ਲੇਬਰ ਕਰੀਦੀ ਹੈ, ਉਹ ਤਾਂ ਬੱਚੇ ਉੱਧਰ ਕਾਮਯਾਬ ਹੈ। ਜਿਨ੍ਹਾਂ ਨੇ ਇੱਧਰ ਕਦੇ ਕੁਝ ਨਹੀਂ ਕੀਤਾ, ਕਦੇ ਕੁਝ ਨਹੀਂ ਕੀਤਾ, ਤੇ ਉੱਧਰ ਜਾ ਕੇ ਜਦੋਂ ਕਰਨਾ ਪੈਂਦਾ ਤਾਂ ਫਿਰ ਉਹਨਾਂ ਦੀ ਮਤਲਬ ਉਹਨਾਂ ਦੇ ਜਿਹੜੇ ਹੱਥ ਹੈ ਉਹ ਖੜ ਜਾਂਦੇ ਨੇ। ਔਰ ਪੰਜਾਬ ਦੀ ਲਾਈਫ, ਉੱਥੇ ਦੀ ਲਾਈਫ ਤਾਂ ਜ਼ਮੀਨ ਆਸਮਾਨ ਦਾ ਫਰਕ ਹੈ। ਉੱਥੇ ਕੋਈ ਵੀ ਸਾਨੂੰ ਨਹੀਂ ਜਾਣਦਾ, ਪੰਜਾਬ ਵਿੱਚ ਸਭ ਜਾਣਦੇ ਨੇ। ਭਾਸ਼ਾ ਸਾਨੂੰ ਚੰਗੀ ਤਰ੍ਹਾਂ ਆਉਂਦੀ ਹੈ। ਅਸੀਂ ਉੱਥੇ ਜਾ ਕੇ ਪਹਿਲਾਂ ਭਾਸ਼ਾ ਸਿੱਖਾਂਗੇ ਜਾਂ ਉੱਥੇ ਜਾ ਕੇ ਕੰਮ ਲਵਾਂਗੇ? ਸੋ ਇਸ ਕਰਕੇ ਕਿਤੇ ਨਾ ਕਿਤੇ ਹੁਣ ਜਿਹੜਾ ਕੈਨੇਡਾ ਜਾਂ ਹੋਰ ਕੰਟਰੀ ਦੇ ਵਿੱਚ ਜਾਣ ਦਾ ਜਿਹੜਾ ਰੁਝਾਨ ਹੈ, ਉਹਦੇ ਵਿੱਚ ਬਹੁਤ ਸਾਰੀ ਕਮੀ ਆਈ ਹੈ, ਬਹੁਤ ਜ਼ਿਆਦਾ ਕਮੀ ਆਈ। ਕਮੀ ਆਉਣ ਦਾ ਕਾਰਨ ਕੀ ਹੈ ਕਿ ਉੱਥੇ ਦਾ ਕਾਨੂੰਨ ਸਖਤ ਹੋ ਗਿਆ। ਕਾਨੂੰਨ ਨੂੰ ਸਖਤ ਕਰਨ ਦੀ ਨੌਬਤ ਇਸ ਕਰਕੇ ਆਈ ਕਿਉਂਕਿ ਲੋਕ ਦੱਸਦੇ ਨੇ ਕਿ ਪੰਜਾਬੀਆਂ ਨੇ ਆਪਣੀਆਂ ਗਲਤੀਆਂ ਕੀਤੀਆਂ ਹੋਈਆਂ ਜਿਹੜੀਆਂ ਨੇ, ਉੱਥੇ ਦੇ ਜਿਹੜੇ ਬਾਸ਼ਿੰਦੇ ਹੈ ਉਹਨਾਂ ਦੀਆਂ ਗਲਤੀਆਂ ਹੀ ਅੱਜ ਸਾਡੇ ਬੱਚਿਆਂ ਦੇ ਪੈਰਾਂ 'ਚ ਬੇੜੀਆਂ ਪਈਆਂ ਹੋਈਆਂ ਨੇ। ਉੱਥੇ ਦੀ ਸਰਕਾਰ ਨੂੰ ਉਹਨਾਂ ਦੀਆਂ ਗਲਤੀਆਂ ਵੇਖ ਕੇ ਕਾਨੂੰਨ ਸਖਤ ਕਰਨਾ ਪਿਆ। ਉਹਨਾਂ ਨੇ ਵੀਜ਼ੇ ਦੇਣ ਤੋਂ ਉਹਦੇ ਵਿੱਚ ਕਟੌਤੀ ਕਰ ਦਿੱਤੀ। ਕਟੌਤੀ ਦਰ ਕਟੌਤੀ ਕਟੌਤੀ ਕਰਦੇ ਕਰਦੇ ਕਿੱਥੇ ਤੱਕ ਆ ਗਏ। ਸੋ ਇਸ ਕਰਕੇ ਸਰਕਾਰ ਉਦੋਂ ਤੱਕ ਹੀ ਕੋਈ ਮਤਲਬ ਉਦੋਂ ਤੱਕ ਫੈਸਲਾ ਨਹੀਂ ਲੈਂਦੀ ਜਦੋਂ ਤੱਕ ਸਭ ਕੁਝ ਠੀਕ ਠਾਕ ਚੱਲਦਾ ਆ। ਜਦੋਂ ਜਾ ਕੇ ਗਲਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤਾਂ ਫਿਰ ਤੁਸੀਂ ਆਪ ਦੱਸੋ ਕਿ ਉੱਥੇ ਦੀ ਸਰਕਾਰ ਸਟੈਪ ਚੱਕੇਗੀ ਜਾਂ ਨਹੀਂ ਚੱਕੇਗੀ। ਔਰ ਜਿਹੜੇ ਲੋਕ, ਜਿਹੜੇ ਬੱਚੇ ਉੱਧਰ ਗਏ ਨੇ, ਉਹ ਕਿੰਨੀਆਂ ਸਿਫਤਾਂ ਕਰਦੇ ਨੇ ਕਿ ਅੰਗਰੇਜ਼ਾਂ ਦੇ ਅਸੀਂ ਮਾਲ ਦੇ ਵਿੱਚ ਕੰਮ ਕਰਦੇ ਹਾਂ, ਉਹਨਾਂ ਦੀ ਦੇਖ ਰੇਖ ਹੇਠ ਕੰਮ ਕਰਦੇ ਹਾਂ, ਸਾਨੂੰ ਸਮੇਂ ਸਿਰ ਪੈਸਾ ਮਿਲਦਾ ਹੈ, ਸਾਨੂੰ ਹਰ ਤਰ੍ਹਾਂ ਦੀ ਮੈਡੀਸਨ ਮਿਲਦੀ ਹੈ, ਮਤਲਬ ਜਿਸ ਤਰ੍ਹਾਂ ਦੇ ਹਾਲਾਤ ਹੋਣ।
ਔਰ ਸਾਨੂੰ ਮਤਲਬ ਵਧੀਆ ਤਰੀਕੇ ਨਾਲ ਉੱਥੇ ਰਿਸਪੈਕਟ ਦਿੱਤੀ ਜਾਂਦੀ ਹੈ। ਪੰਜਾਬੀਆਂ ਨੂੰ ਤਾਂ ਉੱਥੇ ਬੋਲਣਾ ਹੀ ਨਹੀਂ ਆਉਂਦਾ, ਇੱਥੇ ਆ ਕੇ ਬਥੇਰੀਆਂ ਗੱਪਾਂ ਮਾਰਦੇ ਨੇ। ਸੋ ਇਸ ਕਰਕੇ ਅੰਗਰੇਜ਼ਾਂ ਦੀਆਂ ਫੈਕਟਰੀਆਂ ਦੇ ਵਿੱਚ, ਮਾਲ ਦੇ ਵਿੱਚ, ਉਹਨਾਂ ਦੀ ਸ਼ਾਪਸ ਦੇ ਵਿੱਚ ਕੰਮ ਕਰਨ ਨੂੰ ਅੱਜ ਪੰਜਾਬੀ ਬੱਚੇ ਬੱਚੀਆਂ ਜਿਹੜੀਆਂ ਨੇ ਉਹ ਫਖਰ ਮਹਿਸੂਸ ਕਰਦੇ ਨੇ ਕਿ ਸਾਨੂੰ ਉੱਥੇ ਸਾਡੀ ਕੀਤੀ ਹੋਈ ਮਿਹਨਤ ਜਿਹੜੀ ਹੈ ਉਹ ਮਿਲ ਜਾਂਦੀ ਹੈ। ਜਦੋਂ ਕੀਤੀ ਹੋਈ ਮਿਹਨਤ ਮਿਲੇ, ਉਹਦੇ ਲਈ ਉਹ ਰੱਬ ਹੁੰਦਾ ਹੈ। ਸੋ ਇਸ ਕਰਕੇ ਦੋਸਤੋ, ਹੁਣ ਬੱਚਿਆਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਹੈ ਰੁਝਾਨ ਨੈਗੇਟਿਵ ਜਾ ਰਹੇ ਨੇ। ਉਹ ਨੈਗੇਟਿਵ ਇਸ ਕਰਕੇ ਜਾ ਰਹੇ ਨੇ ਕਿਉਂਕਿ ਉੱਥੇ ਦੇ ਮਾਹੌਲ ਨੂੰ, ਉੱਥੇ ਦੇ ਸਖਤ ਹੋ ਰਹੇ ਕਾਨੂੰਨ ਨੂੰ, ਮਤਲਬ ਜਿਹੜਾ ਹੈ। ਹਾਂ, ਇਹ ਜ਼ਰੂਰ ਹੈ ਕਿ ਨਵੀਂ ਸਰਕਾਰ ਬਦਲੀ ਹੈ, ਲੋਕਾਂ ਨੂੰ ਬੜੀਆਂ ਉਮੀਦਾਂ ਨੇ ਕਿ ਕੁਛ ਨਾ ਕੁਛ ਅਲੱਗ ਤਰ੍ਹਾਂ ਹੋਏਗਾ, ਪਰ ਉਹ ਉਮੀਦਾਂ ਕਿੰਨੀਆਂ ਕੁ ਪੋਜ਼ਿਟਿਵ ਹੁੰਦੀਆਂ ਨੇ, ਕਿੰਨੀਆਂ ਕੁ ਨੈਗੇਟਿਵ, ਇਹ ਤਾਂ ਭਵਿੱਖ ਵਿੱਚ ਪਤਾ ਲੱਗੇਗਾ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕੈਨੇਡਾ ਵਰਗੇ ਮੁਲਕਾਂ ਵਿੱਚ ਵੀ ਇਹ ਵੀਡੀਓ ਜਾਵੇ, ਪਤਾ ਲੱਗੇ ਉਹਨਾਂ ਨੂੰ, ਪੰਜਾਬੀ ਜਿਹੜੇ ਬੇਈਮਾਨੀ ਕਰਦੇ ਨੇ, ਕਿ ਕਮ ਸੇ ਕਮ ਅਸੀਂ ਲੋਕ ਪੰਜਾਬੀਆਂ ਦਾ ਸਾਥ ਕਿਉਂ ਨਹੀਂ ਦਿੰਦੇ। ਦੇਣਾ ਚਾਹੀਦਾ ਸਾਥ। ਇਹ ਤੁਹਾਡੇ ਬੱਚਿਆਂ ਵਰਗੇ ਬੱਚੇ ਆ। ਤੁਸੀਂ ਵੀ ਕਦੇ ਨਵੇਂ ਗਏ ਸੀ, ਤੁਹਾਨੂੰ ਵੀ ਕਿਸੇ ਨੇ ਮਦਦ ਕੀਤੀ ਸੀ। ਉਹ ਸੋਚ ਕੇ ਕਿਉਂ ਨਹੀਂ ਇਹਨਾਂ ਬੱਚਿਆਂ ਦੀ ਆਪਾਂ ਮਦਦ ਕਰਦੇ? ਸੋ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਉਹਨਾਂ ਪੰਜਾਬੀਆਂ ਨੂੰ ਜੋ ਬੱਚਿਆਂ ਲਈ ਹਮੇਸ਼ਾ ਮਦਦ ਲਈ ਆਪਣੇ ਦਰਵਾਜ਼ੇ ਖੋਲ੍ਹਦੇ ਨੇ, ਆਪਣੇ ਦਿਲਾਂ ਨੂੰ ਵਿਛਾਉਂਦੇ ਨੇ ਤਾਂ ਕਿ ਬੱਚੇ ਜਿਹੜੇ ਪੰਜਾਬ ਤੋਂ ਆਏ ਨੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।